ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4 ਮੱਝਾਂ ਤੇ 2 ਸੂਈਆਂ ਸਵਾਈਆਂ ਤੁਹਾਨੂੰ ਗਾਵਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਕਰੀ।
9056827752।
ਠੀਕ ਆ। ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ, ਇੱਥੋਂ ਕਰ ਦਈਏ।
ਹਾਂਜੀ, ਹਾਂਜੀ, ਦੂਜਾ ਸੂਆ ਜੀ ਵੀਰ ਜੀ, ਵੈੜ ਸੂਈ ਆ।
ਠੀਕ ਆ।
ਮਗਰ ਇਹਦਾ ਵੱਛਾ ਏ, 10 ਕਿਲੋ ਦੁੱਧ ਤਿਆਰ ਹੋਊਗਾ। ਦੁੱਧ ਤੇ ਹੀ ਵੀਰ ਜੀ ਥੱਲੇ ਵੱਧ ਆ। ਜਿਹੜੇ ਬੰਦਿਆਂ ਕੋਲ ਲਈ ਆ ਨਾ, 14-15 ਕਿਲੋ ਬੰਦਿਆਂ ਨੂੰ ਮੁਸੀਬਤ ਜੀ ਪੈ ਗਈ, ਉਹਦੇ ਕਾਰਨ ਕਰਕੇ ਗਾਂ ਨਾ ਦੁੱਧੋਂ ਘਟੀ ਆ।
ਹਾਂਜੀ, ਠੀਕ ਆ।
ਵੰਡ ਵੁੰਡ ਨਹੀਂ ਪਿਆ, ਪੱਠਾ ਪੁੱਠਾ ਵੀ ਨਹੀਂ ਪਿਆ।
ਅੱਛਾ।
ਇਹ ਬਹੁਤ ਮਾੜੇ ਹਾਲਾਤਾਂ ਸੀ, ਇੰਨੀ ਲਿਬੜੀ ਆ ਰਾਤ ਦਾ ਸਾਡੇ ਕੋਲ ਬਹੁਤ ਗੋਹਾ ਗਾਵਾ ਲਾਇਆ। ਬਾਕੀ ਵੱਛੀ ਕੋਈ ਸਾਂਭੂਗਾ, ਟਾਈਮ ਵਕਤ ਦੁੱਧ 10 ਕਿਲੋ ਹੀ ਆ, ਕੋਈ ਸਾਂਭ ਕਰੂਗਾ 10 ਕਿਲੋਆਂ ਦੇ ਭਾਣਾ ਦੇਣੀ ਆ, ਕੁੱਤਿਆਂ ਨੂੰ 14 ਕਿਲੋ ਦੁੱਧ ਦੇ ਸਕਦੀ ਆ।
ਤੇ ਹੁਣ 10 ਲੀਟਰ ਪੱਕਾ ਹੈਗਾ ਮੌਕੇ ਤੇ?
ਹਾਂਜੀ, ਚਵਾ ਕੇ ਦਵਾਂਗਾ। ਉਹ ਬੱਚਾ ਜੇ ਇੱਕ ਨੰਬਰ ਚਵਾਈ, ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ, ਏਦਾਂ ਜਿਹੜਾ ਮਰਜ਼ੀ ਚੋਵੇ।
ਠੀਕ ਹੈ।
ਉਹ ਵੱਛਾ ਜੇ ਮਗਰ।
ਤੇ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ।
ਬਾਕੀ ਆ ਵੇਖੋ, ਠੰਡੀ ਬੜੀ ਤਾਂ ਮੈਂ ਬੈਠੇ ਰਹੋ। ਇਹ ਵੇਖੋ, ਠੰਡੀ ਬਹੁਤ ਹੈ, ਬਹੁਤ ਚਵਾ ਮੋਟਾ ਆ।
ਠੀਕ ਆ।
ਵੇਖੋ, ਹਾਂ
ਹਾਂ ਦੇਖ ਸਕਦੇ।
ਦੁੱਧ ਵੀ ਚਿੱਟਾ।
ਠੀਕ ਹੈ ਜੀ, ਲਿਆ ਖੋਲੋ ਫਿਰ ਤੋਰੀਏ।
ਦੇਖੋ
ਤੇ ਆਹ ਬੱਚਾ ਡੱਬਾ ਜਿਹੜਾ ਆਹ ਇਹਦਾ ਡੱਬਾ ਬੱਚਾ ਹੈ। ਤੇ ਆ ਜਿਹੜੀ ਇਹ ਤੋਂ ਬਾਅਦ ਇੱਕ ਬਿਲਕੁਲ ਤਾਜ਼ੀ ਸੂਈ ਆ ਅੱਜ ਹੀ, ਉਹਦਾ ਬੱਚਾ ਤੁਹਾਨੂੰ ਵਿਖਾਉਣਾ, ਤਾਜ਼ੀ ਸੂਈ ਹੈ ਜਿਹੜੀ।
ਆ ਬੱਚਾ,
ਤੇ ਇਹਦਾ ਬੱਚਾ ਜਿਹੜਾ ਹਾਂ ਵਾ,
ਇਹ ਸਾਂਭੀ ਨਹੀਂ ਵੈੜਦੇ ਦੁੱਧ ਤੇ ਵੀਰ ਜੀ ਵਾਧੀ, ਤੁਹਾਨੂੰ ਦੱਸਿਆ ਨਾ ਬੰਦਿਆਂ ਨੂੰ ਮੁਸੀਬਤ ਜੀ ਕੋਈ ਪੈ ਗਈ।
ਦੁੱਧ ਜਿਹੜਾ 10 ਕਿਲੋ ਕਹਿੰਦੇ ਕਿ ਮੌਕੇ ਤੇ ਹੈਗਾ।
ਚਲੋ ਚਾਰ ਕਰਕੇ ਵੀਰ ਜੀ ਵੇਖੋ ਕਿੱਦਾਂ ਦੀ ਆ, ਰੰਗ ਵੇਖੋ ਕਿੱਦਾਂ ਦਾ ਵੱਛੀ ਦਾ, ਥੱਲੇ ਵੀ ਚੰਗੀ ਸਫਾਈ ਆ।
ਬਾਕੀ ਹਵਾਨਾ ਗਾਂ ਨੂੰ ਵੀ ਸੋਹਣਾ ਤੇ ਹਵਾਨਾ ਪਛਾਣ ਨੂੰ ਵੀ ਚਲੋ ਸੋਹਣਾ।
ਹੈ ਵੀ ਵੈੜ ਦੂਜਾ ਸੂਆ ਆ।
ਬਾਕੀ ਰੰਗ ਰੂਪ ਦੀ ਚੰਗੀ ਆ ਤੇ ਹੈਗੀ ਵੀ ਕ੍ਰੋਸ 'ਚ ਆ, ਗਰਮੀਆਂ 'ਚ ਕਾਢ ਕੱਢੀ ਜਾਣੀ ਨੇ ਜਿਹੜੇ ਤੁਸੀਂ ਦੇਖ ਸਕਦੇ ਜੀ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ?
ਬਾਕੀ ਵੀਰ ਜੀ ਜਿਹੜੇ ਵੀਰ ਨੇ ਲੈਣੀ ਆ, ਸਾਈ ਵਸਾਈ ਪਾਵੇ ਫੇਰ ਹੀ ਡੰਗਰ ਚ ਆਉਣਾ ਆ।
ਅੱਛਾ।
ਉਹ ਵੀ ਫੋਨ ਕਰੇ ਜਿਹਨੇ ਲੈਣੀ, ਮੁੜ ਕੇ ਨਾ ਉਦੋਂ ਪਰਸੋਂ ਸਾਡੇ ਕੋਲ ਡੰਗਰ ਲੈ ਕੇ ਨਾ ਵੀਰਾਂ ਨੇ ਖਰਾਬ ਕੀਤਾ ਆ। ਜਿਹਨੇ ਲੈਣੀ ਆ ਸਾਈ ਪਾਉਣੀ ਆ, ਉਹ ਸੌਦਾ ਕਰੇ, ਜਿਹਨੇ ਸਲਾਹ ਕਰਨੀ ਪਹਿਲਾਂ ਸਲਾਹ ਕਰਕੇ ਫੇਰ ਨੂੰ ਫੋਨ ਲਾਵੇ।
ਠੀਕ ਆ, ਤੁਸੀਂ ਦੱਸਣ ਦੇ ਸੀ। ਹਾਂਜੀ, ਠੀਕ ਆ।
ਹਾਂਜੀ,
ਤੇ ਭਾਅ ਅੱਜ ਛੋਟੇ ਛੋਟੇ ਹੀ ਰੱਖਣੇ ਆ?
ਭਾਅ ਛੋਟੇ ਛੋਟੇ।
ਸਾਖੀ ਆ ਹੁਣ ਜਾਇਜ਼ ਹੀ ਕਰ ਦੇਣੇ ਆ।
ਮੁੱਲ ਇਹਦਾ ਵੀਰ ਜੀ 35,000 ਵੱਛੀ ਦਾ।
ਦੇ ਜੱਸ ਨੂੰ ਹੀ ਕਰੀਏ ਅੱਜ ਬਸ 30,000 ਦੀ ਵਿੱਚੋਂ।
30,000 ਦੀ ਵੱਛੀ ਦਵਾਂਗੇ। 30,000 ਦੀ ਵੱਛੀ ਦਵਾਂਗੇ, 500 ਰੁਪਏ ਛੋੜ ਕਰਾਂਗੇ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਸਵੇਰੇ ਸੂਈ ਹੈ ਵੈੜ।
ਹੁਣ ਇੱਕ ਆ ਤਾਜੀ ਸੂਈ ਅੱਜ ਹੀ। ਹਾਂ ਦੇਖ ਸਕਦੇ ਜੇ ਪੁੜੇ ਵੀ ਨਹੀਂ ਨੇ ਤਾਂ ਚ
ਸਵੇਰੇ ਵੀਰ ਜੀ 6-7 ਕਿਲੋ ਥੱਲੇ ਬੋਲਾ ਚੋਇਆ ਜੀ,
ਇਹ ਪੁੜੇ ਵੀ ਤੇ ਉਤਰਾ ਹੀ ਆ।
ਇਹਦੇ ਕੋਲ ਬੈਠਾ ਨਹੀਂ ਜਾਂਦਾ, ਇੰਨੀ ਬਣੀ ਹੈ।
ਇਹ ਥਣਾਂ ਦਾ ਸਾਈਜ਼ ਗੈਪ ਬੜਾ ਚੰਗਾ ਵਾ ਜਿਹੜਾ ਇਹਦਾ, ਗੁਲਾਬੀ ਰੰਗ ਦੇ ਥਣ ਆ ਜਿਹੜੇ ਇਹਦੇ।
ਹਾਂਜੀ, ਆਹ ਬੱਚਾ, ਇਹਦੇ ਬੱਚੇ ਨੂੰ ਨਹੀਂ ਪਾਉਂਦੀ ਯਾਰ, ਸਵੇਰੇ ਸੂਈ।
ਆਹ ਬੱਚਾ ਜਿਹੜਾ ਇਹਦਾ ਅੱਜ ਹੀ ਸੂਈ ਆ।
ਕੋਈ ਬਾਕੀ ਰੱਸੀ ਨਹੀਂ, ਕੋਈ ਵੰਗਾ ਨਹੀਂ ਪਾਉਣਾ ਵੈੜ ਨੂੰ।
ਠੀਕ ਆ।
ਆਹ ਵੇਖੋ,
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਇਹਦੇ ਵੀ।
ਏਦਾਂ ਹੀ ਕਿਤੇ ਚਵਾਈ ਲੱਗੀ ਹੈ ਵੀਰ ਜੀ, ਇੱਧਰ ਵੇਖੋ, ਮੋਟਰ ਹੀ ਆ ਕਿਤੇ।
ਠੀਕ ਆ। ਆਹ ਦੇਖ ਸਕਦੇ ਜੀ, ਇਹਦਾ ਵੀ ਚਵਾ ਬਿਲਕੁਲ ਮੋਟੀ ਧਾਰ ਆ।
ਜਿਹਨੂੰ ਵੀਰ ਨੂੰ ਨਹੀਂ ਯਾਦ ਉਹ ਵੀ ਸੁੱਤੀ ਚਵਾਈ ਤੇ।
ਤੇ ਬਾਕੀ ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ।
ਵੇਖੋ ਥਣ ਮਈਆਂ ਵਾਲਾ ਲੱਗਾ ਆ।
ਲੈ ਜਾਓ ਜੀ।
ਬਾਕੀ ਮਾੜਾ ਜਿਹਾ ਵੀਰ ਜੀ ਲੱਕ ਉੱਚਾ ਰੱਖਦੀ, ਬਰੀਡ ਹੀ ਕਈ ਇਦਾਂ ਦੀਆਂ ਹੁੰਦੀਆਂ ਆ।
ਥੋੜੇ ਉੱਚੇ ਲੱਕ ਵਾਲੀ ਆ ਜਿਹੜੀ ਇਹ, ਕਈ ਬਰੀਡ ਹੀ ਇਹੋ ਜਿਹੀ ਹੁੰਦੀ ਆ,
ਬਾਕੀ ਇਹ ਬਰੀਡ ਜਿਹੜੀ ਆ ਦੁੱਧ ਵੀ ਬੜਾ ਦਊਗੀ, ਦੁੱਧ ਵੀ ਸੰਘਣਾ ਦਊਗੀ।
ਸੰਘਣੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਇਹੋ ਜਿਹੀਆਂ।
20 ਪਲੱਸ ਨਾ ਮੇਰੀ ਵੱਛੀ ਦੁੱਧ ਦਵੇ ਤਾਂ ਵਾਪਸ ਭੇਜ ਦੇ।
ਬਾਕੀ ਇਹ ਭਲਾ ਭੁਲਾ ਹੈਗੀਆਂ ਹਵਾਨੇ ਤੇ, ਅੱਜ ਹੀ ਸੂਈ ਆ। ਦੁੱਧ 20 ਪਲੱਸ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਚਵਾਈ ਵੀਰ ਜੀ ਦਿਖਣੀ ਡਿਆ, ਚਵਾਊਗੀ, ਚਵਾਈ ਨੂੰ ਚਵਾਊਗੀ ਇਹ। ਬਾਕੀ ਠੰਡੀ ਬਹੁਤ ਆ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਹਾਂ ਨਾ 55,000 ਦੀ ਵੱਛੀ ਦਵਾਂਗੇ।
55,000 ਵਿੱਚੋਂ ਕਰਨੀ ਛੋਟ ਛਾਟ?
ਹਾਂਜੀ, 53,000 ਦੀ ਵੱਛੀ ਦਵਾਂਗੇ ਵੀਰ ਜੀ, 500 ਰੁਪਏ ਛੋਟ ਕਰ ਦਾਂਗੇ, 55,500 ਦੀ ਵੱਛੀ ਦਵਾਂਗੇ।
ਠੀਕ ਹੈ ਠੀਕ ਹੈ ਜੀ। ਚਲੋ ਹੁਣ ਮੱਝਾਂ ਵਿਖਾਈਏ।
ਆ ਗੱਭਣਾਂ ਨੂੰ ਖਾ ਲੈਣੇ, ਸੂਈਆਂ ਬਾਜੂ ਖਾ ਲੈਣੇ।
ਆ ਗੱਬਣਾ ਵੀ ਤਿਆਰੀ 'ਚ ਹੀ ਆ ਮੱਝ ਨੇ।
ਤਿਆਰੀ ਜੀ ਆ ਝੋਟੀ, 2 ਲੈ ਜੇ, 3 ਦਿਨ ਲੈ ਜੇ, ਅੱਜ ਦੁੱਧ ਵੀ ਝੋਟੀ 10 11 ਕਿਲੋ ਚਵਾਊਗੀ।
ਤੋਰੋ ਹਾਂ ਕਰੀ ਨੂੰ, ਹੋ ਸਕਦਾ ਅੱਜ ਹੀ ਸੂਵੇ, ਜਿਹੜੇ ਹਿਸਾਬ ਨਾਲ ਇਹਨੇ ਤਿਆਰੀ ਜਾਂ ਬੋੜੇ ਵੀ ਖਿੱਚਣ।
ਨਹੀਂ, ਇਹ ਅੱਜ ਨਹੀਂ ਸੂੰਦੀ, ਦਿਨ ਲੈ ਜੂਗੀ।
ਠੀਕ ਆ।
ਹਾਂਜੀ, ਹਫਤੇ ਖੰਡ ਦੀ ਝੋਟੀ ਦਿਨ ਲਊਗੀ ਦੁੱਧ।
ਕੋਈ ਦਿਹਾੜੀ ਡੰਗ ਹੋ ਸਕਦਾ ਲੈ ਵੀ ਜਾਵੇ।
ਹਾਂਜੀ, ਬਾਕੀ ਦੁੱਧ ਵੀਰ ਜੀ ਨੇ ਪਹਿਲਾਂ ਨੇ 10 ਕਿਲੋ ਚਵਾਇਆ ਆ, ਬਾਕੀ ਥਣਾਂ ਦੀ ਪਿੱਛੇ ਦਿਹਾੜੀ ਗਾਰੰਟੀ ਹੋਊਗੀ।
ਤੇ ਕਿੰਨੇ ਕੁ ਦੁੱਧ ਵਾਲੀ ਆ? ਠੀਕ ਹੈ। ਠੀਕ ਹੈ। ਬਾਕੀ ਅਜੇ ਥੱਲੇ ਸੋਹਣੀ ਤਿਆਰ ਹੋਈ ਆ ਆਪਣੇ ਚਲੋ ਵਜੂਦ ਦੇ ਹਿਸਾਬ ਨਾਲ। ਅਜੇ ਸੂੰਦੇ ਸੂੰਦੇ ਅਜੇ ਹੋ ਸਕਦਾ ਹੋਰ ਤਿਆਰ ਹੋ ਜੇ। ਅਜੇ ਗੱਭਣ ਆ ਜਿਹੜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਇਹਦਾ ਵੀ, ਹੱਥ ਚ ਆਉਣ ਵਾਲਾ ਥਣ ਆ ਪ੍ਰੋਪਰ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 65,000।
65,000 ਆ।
ਹਾਂਜੀ, 63 ਦੀ ਦਵਾਂਗੇ, ਦੇ ਦਾਂਗੇ।
ਛੋਟ ਛਾਟ ਕਰਦੀ ਆ ਵਿੱਚੋਂ। 63,000 ਦੀ ਦੇ ਦੋਗੇ? ਠੀਕ ਹੈ ਜੀ।
ਆਹ ਵੇਖੋ ਵੀਰ ਜੀ, ਮਹੀਂ ਦਾ ਕੋਈ ਅੰਤ ਹੀ ਨਹੀਂ ਲੇਵੇ ਦਾ। ਵੇਖੋ ਇਹ 5-4 ਦਿਨ ਮਹੀਂ ਨਹੀਂ ਸੂੰਦੀ, ਵੇਖੋ ਕਿੱਥੇ ਕਰਮ ਵਾਲੀ ਨੂੰ ਗਾਈਆਂ ਵਾਂਗੂ ਲੇਵਾ ਲਈ ਫਿਰਦੀ, ਵਿਛਾਂ ਨੂੰ ਪਿੱਛੇ ਕਰੀਬ ਖਾਓ।
ਠੀਕ ਆ। ਠੀਕ ਆ।
ਅਜੇ 2-3 ਦਿਨ ਮਹੀਂ ਨਹੀਂ ਸੂੰਦੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 13-14 ਕਿਲੋ ਮਹੀਂ ਚਵਾ ਜਾਊਗੀ ਜਿੱਦਾਂ ਦੀ ਮਹੀਂ ਆ। ਵੇਖੋ ਇੱਧਰ ਵੇਖੋ ਮਹੀਂ ਦੀ ਚੀਜ਼ ਕੀ ਲੱਗੀਆਂ ਆ।
ਚਲੋ ਤੋਰੋ ਹਾਂ ਫਿਰ, ਤੋਰ ਦੋ ਇੱਕ ਵਾਰੀ।
ਤੇ ਚਾਰੂ ਇੰਨੀ ਆ, ਇਹ ਕਹਿੰਦੇ ਸਾਂਭੀ ਨਹੀਂ ਆ ਬਹੁਤ ਜ਼ਿਆਦਾ।
ਠੀਕ ਆ। ਬਾਕੀ ਸਾਂਭੀ ਥੋੜੀ ਘੱਟ ਆ ਕਿਸੇ ਵੀਰ ਨੇ।
ਬਾਕੀ ਸੂੰਦਿਆਂ ਸੂੰਦਿਆਂ ਇਹਨੇ ਪੂਰੀ ਬਣ ਜਾਣਾ, ਵੀ ਤਿਆਰ ਹੀ ਆ। ਥੋੜਾ ਹੀ ਟਾਈਮ ਇਹਨੇ ਵੀ ਖੜਨਾ ਹੁਣ, ਬਹੁਤਾ ਟਾਈਮ ਨਹੀਂ ਇਹਨੇ ਖੜਨਾ।
ਇੱਕ ਦੋ ਦਿਨ ਹੀ ਲਊਗੀ।
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਹੈ ਇਹ ਵੀ। ਤੇ ਇਹ ਕਿੰਨੇ ਕੁ ਮੁੱਲ ਵਾਲੀ ਆ ਵੀਰ ਜੀ?
ਇਹਦਾ ਮੁੱਲ ਵੀਰ ਜੀ 62,000।
62,000 ਆ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ?
ਇਹ ਪੂਰੇ 60,000 ਦੀ ਵੀਰ ਜੀ ਮਿਲ।
60,000 ਦੀ ਦੇ ਦੇਣੀ ਪੂਰੇ ਦੀ। ਪੂਰੇ 60 ਦੀ ਜਿਹੜੀ ਕਹਿੰਦੇ ਕਿ ਦੇ ਦੇਣੀ ਆ। ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਤੇ ਹੁਣ ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ।
ਹਲੋ ਉੱਠ ਪਾ। ਹਾਂ,
ਬਾਕੀ ਇਹ ਵੀ ਕਾਫੀ ਖੂਬਸੂਰਤ ਤਿਆਰ ਹੁੰਦੀ। ਤੇ ਆਹ ਵੀਰ ਜੀ ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਝੋਟੀ ਸੂਈ ਜੇ। ਵੇਖੋ ਵੀਰ ਜੀ ਲੇਵਾ ਝੋਟੀ ਦਾ, ਸਫਾਈਆਂ ਵੇਖੋ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਤੀਜਾ ਦਿਨ ਜੇ ਸੂਈ ਨੂੰ, ਮਗਰ ਕੱਟੀ ਜੇ।
ਠੀਕ ਆ। ਤੇ ਕਿੰਨਾ ਕੁ ਬੋਲਾ ਤਿਆਰ ਜੇ ਇਹਦੇ ਕੋਲ?
ਬੋਲਾ ਵੀਰ ਜੀ 8-9 ਕਿਲੋ ਇਹ ਤਿਆਰ ਆ। ਉਹਦਾ 12 ਕਿਲੋ ਝੋਟੀ ਚਵਾਊਗੀ, ਵੱਡੀ ਝੋਟੀ ਆ। ਵੇਖੋ ਦੁੱਧ ਵਾਲੀ ਚਮੜੀ ਚੰਗੀ, ਵੇਖੋ ਝੋਟੀ ਦੀ ਕਰਦੀ ਕੱਟੀ।
ਮਗਰ ਇਹਦੇ ਕੀ ਆ? ਮਗਰ ਇਹਦੇ ਕੱਟੀ ਆ।
ਹਾਂਜੀ,
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਥੱਲੇ ਵੀ ਚੰਗੀ ਤਿਆਰ ਹੋਈ ਆ।
ਸਾਰੇ ਪੱਖੋਂ ਚੰਗੀ ਵੱਡੀ ਝੋਟੀ ਆ।
ਬਾਕੀ ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ। ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਠੀਕ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 75,000।
75,000 ਹੈ।
ਹਾਂਜੀ, ਤੇ ਹਾਂ ਨਾ ਵੀਰ ਜੀ, ਜਿਹੜੀ ਦੇ ਦੇਣੀ 70,000 ਦੀ ਝੋਟੀ ਦੇਣੀ ਹੈ, ਪੂਰੇ 70,000 ਦੀ ਝੋਟੀ ਦੇਣੀ ਹੈ।
ਛੋਟ ਛਾੜ ਕਰਦੇ ਨੇ ਵਿੱਚੋਂ? ਅੱਛਾ, ਪੂਰੇ 70 ਦੀ ਜੈਸ ਨੋ ਹੀ ਆ। ਠੀਕ ਆ। ਤੇ ਹੁਣ ਇੱਕ
ਆ ਵੀ ਸੂਈ ਜੇ, ਇਹਨੂੰ ਪੰਜਵਾਂ ਦਿਨ ਜੇ, 8 ਕਿਲੋ ਦੁੱਧ ਤਿਆਰ ਹੋਊਗਾ, ਮਗਰ ਇਹਦੇ ਕਟਾ ਜੇ।
ਦੁੱਧ
ਚਵਾਈ ਇੱਕ ਨੰਬਰ ਹੋਊਗੀ, ਮੋਟਰ ਹੀ ਲੱਗੀ ਹੋਊਗੀ।
8 ਕਿਲੋ ਬਿਲਕੁਲ ਤਿਆਰ ਜੇ।
ਚੋ ਕੇ ਖੜੇ ਕੋ ਸਾਡੇ ਘਰੇ।
ਲਿਆਓ ਫਿਰ। ਕਿੰਨਾ ਕੁ ਚਵਾਈ ਜਾਊਗੀ ਉਤਰਾ ਹੀ?
ਦੁੱਧ ਵੀਰ ਜੀ 10-11 ਕਿਲੋ ਚਵਾ ਜੂਗੀ, ਵੱਡੀ ਮਹੀਂ ਆ, 50,000 ਦੀ ਦੋਦਾ ਮਹੀਂ ਆ।
10 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਦੁੱਧ ਚਵਾਈ ਜਾਊਗੀ।
ਬਾਕੀ ਵੇਖੋ ਕਿੰਨਾ ਵਿਰਲਾ ਲੱਗਾ ਆ।
ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ। ਬੱਚੇ ਇਹਨਾਂ ਦੇ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਇਹ ਥੋੜੇ ਨਿੱਗਰ ਹਵਾਨੇ ਦੀ ਆ। ਲੈ ਜਾਓ ਜੀ।
ਚਵਾਈ ਬਹੁਤ ਚੰਗੀ ਆ। ਆਓ ਬੱਚਾ ਇਹਦਾ, ਬੱਚੇ ਤਾਜ਼ੇ ਜੀ ਸਾਰੇ।
ਬੱਚੇ ਹੁਣੇ ਤੁਹਾਨੂੰ ਦਿਖਾ ਦਿੰਨੇ। ਤੇ ਇਹਦਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 65,000।
65,000 ਆ।
ਹਾਂਜੀ,
ਛੋਟ ਛਾਟ ਕਰਨੀ ਵਿੱਚੋਂ?
ਛੋੜ ਵੀਰ ਜੀ ਇੱਕੋ ਵਾਰੀ ਕਰ ਦੇਣੀ ਆ, 60,000 ਦੀ ਮਹੀਂ ਦੇਵਾਂਗੇ, 60,000 ਦੀ ਮਹੀਂ ਦੇਵਾਂਗੇ ਸੱਜਰ।
ਬਿਲਕੁਲ ਇੱਕੋ ਵਾਰੀ। ਅੱਛਾ, 60,000 ਦੀ। ਅੱਛਾ,
ਬਾਕੀ ਆ ਵਕਤ ਇਹ ਥੱਲੇ 8 ਕਿਲੋ ਦੁੱਧ ਵੀ ਹੋਊਗਾ, ਚਵਾਈ ਇੱਕ ਨੰਬਰ ਹੋਊਗੀ।
ਠੀਕ ਆ,
50,000 ਦੀ ਵੀਰ ਜੀ ਉਦਾਂ ਮਹੀਂ ਆ, ਜਿੰਨਾ ਵਜਨ ਹੈ ਮਹੀਂ ਦਾ।
ਠੀਕ ਆ।
ਹਾਂਜੀ, ਬੱਚੇ ਵਿਖਾ ਦਿਓ, ਬੱਚੇ ਸਾਰੇ ਤਾਜ਼ੇ ਨਾੜੂ ਦੇ ਆਏ।
ਬੱਚੇ ਵਿਖਾ ਦਈਏ ਇੱਕ ਵਾਰੀ।
ਇਹਨਾਂ ਚ ਆਹ ਕਿਹੜੀ ਦਾ ਬੱਚਾ ਜੀ?
ਉਹਦੀ ਕੱਟੀ ਪਹਿਲਾਂ ਝੋਟੀ ਵਿਖਾਈ ਉਹਦਾ ਮਗਰ ਕੱਟੀ ਤੇ।
ਜਿਹੜੀ ਸੂਈ ਮੱਝ ਜਿਹੜੀ ਦਿਖਾਈ ਤਾਜੀ, ਉਹਦੇ ਮਗਰ ਕੱਟੀ ਆ, ਤੇ ਆ ਜਿਹੜੇ ਹੁਣ ਐਂਡ ਤੇ ਵਿਖਾਈ ਆ ਉਹਦਾ ਕੱਟਾ ਜੀ।
ਹਾਂਜੀ, ਉਹ ਆਹ ਦੂਜੀ ਦਾ ਕੱਟਾ ਜਿਹੜੀ ਹੁਣ ਵਿਖਾਈ ਆ ਉਹਦਾ ਕੱਟਾ ਜੇ। ਉਹਦੀ ਗਾਈ ਸੂਈ ਰਾਤ ਦਾ ਉਹ ਵੱਛਾ ਜੇ ਵਿਖਾ ਦੋ ਉਧਰ ਵੀ।
ਤੇ ਬਾਕੀ ਉਹ ਬੱਚੇ ਤੁਹਾਨੂੰ ਆਪਾਂ ਦਿਖਾ ਲਈ ਦਿੱਤੇ, ਤਾਜ਼ੇ ਬੱਚੇ ਆ ਜਿਹੜੇ।
ਦੂਜੀ ਦਾ ਉਹ ਵੱਛਾ ਜੇ।
ਤੇ ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਖੜੇ, ਜਿਹੜੇ ਕੋਈ ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਆਪਣੀ ਸਾਈ ਲੈ ਜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੇ ਕੋਈ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ, ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ।